ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Udaan scheme ਦੇ ਤਹਿਤ ਡਾਟਾ ਭਰਨ ਲਈ ਡਿਪਾਰਟਮੈਂਟ ਵੱਲੋਂ ਇੱਕ ਐਪ ਜਾਰੀ ਕੀਤੀ ਗਈ ਹੈ। ਉਸ ਐਪ 'ਚੋਂ ਕੰਮ ਕਿਵੇਂ ਕਰਨਾ ਹੈ? ਉਸ ਐਪ ਨੂੰ ਸਭ ਤੋਂ ਪਹਿਲਾਂ ਆਪਣੇ ਕੋਲ ਪਲੇ ਸਟੋਰ 'ਤੇ ਜਾਣਾ। ਪਲੇ ਸਟੋਰ ਵਿੱਚ ਜਾ ਕੇ ਪਲੇ ਸਟੋਰ ਦੇ ਅੰਦਰ ਤੁਹਾਨੂੰ ਜਿਹੜੀ ਐਪ ਫਾਈਂਡ ਆਊਟ ਕਰਨੀ ਹੈ। ਜਦੋਂ ਪਲੇ ਸਟੋਰ 'ਤੇ ਜਾਂਦੇ ਹੋ ਤਾਂ ਇਹਦੇ ਨੀਚੇ ਸਰਚ ਬਟਨ ਵਿੱਚ ਜਾ ਕੇ ਸਰਚ ਕਰਨਾ ਹੈ। ਇਹਦੇ ਵਿੱਚ ਸਰਚ 'ਤੇ ਜਾ ਕੇ ਤੇ ਲਿਖੋ, ਆਪਣੇ ਕੋਲ ਜਿਹੜੀ ਐਪ ਹੈ msewa, ਜਿਹਦੇ ਵਿੱਚ Udaan scheme ਦੇ ਤਹਿਤ ਸੈਨੀਟਰੀ ਪੈਡਸ ਵਾਲੀਆਂ ਐਂਟਰੀਆਂ ਹੋਣਗੀਆਂ। ਜੋ ਆਪਾਂ ਪਹਿਲਾਂ ਲਿਸਟ ਬਣਾ ਕੇ ਦਿੱਤੀ ਸੀ, ਉਹਨਾਂ ਨੂੰ ਇਹਦੇ ਵਿੱਚ ਔਨਲਾਈਨ ਕਰਨਾ ਹੈ। ਹੁਣ ਇਹਦੀ ਐਪ ਦੇ ਸਾਹਮਣੇ ਲਿਖਿਆ ਹੋ ਰਿਹਾ ਇੰਸਟਾਲ, ਇੰਸਟਾਲ 'ਤੇ ਟੱਚ ਕਰਾਂਗੇ, ਇਹ ਹੁਣ ਇੰਸਟਾਲ ਹੋਏਗੀ। ਹੁਣ 0%, ਹੁਣ 2 ਮਿੰਟ 'ਚ ਇੰਸਟਾਲ ਹੋ ਜਾਏਗੀ। ਇੰਸਟਾਲ ਹੋਣ ਦੇ ਬਾਅਦ ਇਹਨੂੰ ਸਿਰਫ ਓਪਨ ਕਰਨਾ ਹੈ। ਓਪਨ ਕਰਨ ਤੋਂ ਪਹਿਲਾਂ ਇਹਦੇ ਬਾਹਰ ਡੈਸਕਟੋਪ 'ਤੇ ਤੁਹਾਨੂੰ ਇੱਕ ਆਈਕਨ ਮਿਲਿਆ ਹੋਇਆ ਆ ਜਾਏਗਾ, ਜਿਵੇਂ ਮੇਰੇ ਕੋਲ ਆਈਕਨ ਬਣਿਆ ਹੋਇਆ ਆਹ ਵਾਲਾ ਪੰਜਾਬ msewa icon. ਇਹਨੂੰ ਖੋਲ੍ਹਿਆ, ਇਹ ਕਹਿ ਰਿਹਾ ਹੈ ਕਿ ਹੁਣ ਜਿਹੜੀ ਤੁਸੀਂ ਐਪ ਵਰਤ ਰਹੇ ਹੋ, ਉਹਨੂੰ ਪੰਜਾਬੀ ਲੈਂਗੁਏਜ ਵਿੱਚ ਵਰਤਣਾ ਹੈ ਕਿ ਇੰਗਲਿਸ਼ ਵਿੱਚ। ਇਹ ਨਹੀਂ ਹੈ ਕਿ ਆਪਾਂ ਹੁਣ ਪੰਜਾਬੀ ਕਰਤੀ ਤੇ ਬਾਅਦ 'ਚ ਇੰਗਲਿਸ਼ ਨਹੀਂ ਹੋਣਾ, ਇੰਗਲਿਸ਼ ਵੀ ਹੋ ਜਾਣਾ, ਪੰਜਾਬੀ ਵੀ ਹੋ ਜਾਣਾ। ਬਾਅਦ 'ਚ ਵੀ ਤੁਹਾਨੂੰ ਆਪਸ਼ਨ ਦੱਸ ਦਿੰਦੀ ਹਾਂ ਕਿ ਆਪਣੇ ਕੋਲ ਇਸ ਐਪ ਨੂੰ ਵਰਤਣ ਲਈ, ਜਿਵੇਂ ਮੈਂ ਇੰਗਲਿਸ਼ ਚੂਜ਼ ਕੀਤਾ। ਉਸ ਤੋਂ ਬਾਅਦ ਸਭ ਤੋਂ ਪਹਿਲਾਂ ਇਸ ਐਪ ਦੇ ਲਈ ਆਪਣੇ ਕੋਲ ਜਿਹੜੇ ਆਪਣਾ ਨੰਬਰ ਹੈ, ਮੋਬਾਈਲ ਨੰਬਰ, ਉਹਦੀ ਰਜਿਸਟ੍ਰੇਸ਼ਨ ਦਾ ਪਤਾ ਕਰਨਾ ਕਿ ਉਹ ਮੋਬਾਈਲ ਨੰਬਰ ਇਸ ਐਪ ਵਿੱਚ ਰਜਿਸਟਰਡ ਹੈ ਜਾਂ ਨਹੀਂ ਹੈ। ਜਿਨ੍ਹਾਂ ਦਾ ਵਰਕਰਾਂ ਦਾ ਇਸ ਐਪ 'ਚ ਮੋਬਾਈਲ ਨੰਬਰ ਰਜਿਸਟਰਡ ਨਹੀਂ ਹੈ, ਉਹ ਸਭ ਚੈੱਕ ਕਰਨ ਅਤੇ ਚੈੱਕ ਕਰਕੇ ਜੇ ਨਹੀਂ ਹੈ ਰਜਿਸਟਰਡ ਤਾਂ ਫਿਰ ਆਪਣੇ ਕੰਸਰਨ ਸੁਪਰਡੈਂਟ ਨੂੰ ਦੱਸਣ। ਹੁਣ ਨੰਬਰ ਚੈੱਕ ਕਿਵੇਂ ਕਰਨਾ ਹੈ? ਲੋਗਇਨ ਅਕਾਊਂਟ 'ਚੋਂ, ਜਿਵੇਂ ਕਿ ਤੁਸੀਂ ਸਭ ਨੇ ਆਪਣੀ ਪੋਸ਼ਣ ਟਰੈਕਰ ਚਲਾ ਰਹੇ ਹੋ ਐਪ, ਪੋਸ਼ਣ ਟਰੈਕਰ ਵਿੱਚ ਜੋ ਨੰਬਰ ਦਿੱਤਾ ਹੋਇਆ ਨਾ, ਉਹ ਨੰਬਰ ਇੱਥੇ ਭਰਵਾਓ। ਜਿਵੇਂ ਮੰਨ ਲਓ ਕਿ ਹੁਣ ਆਪਣੇ ਕੋਲ ਪੋਸ਼ਣ ਟਰੈਕਰ 'ਤੇ ਨੰਬਰ ਦਿੱਤਾ ਹੋਇਆ, ਉਹ ਭਰਿਆ। ਇਸ ਨੰਬਰ ਨੂੰ ਭਰਨ ਤੋਂ ਬਾਅਦ ਆਪਣੇ ਕੋਲ ਲਿਖਿਆ ਸੈਂਡ ਕੋਡ, ਨੀਚੇ ਸੈਂਡ ਕੋਡ 'ਤੇ ਜਦੋਂ ਟੱਚ ਕਰਾਂਗੇ ਤੇ ਇਸ ਨੰਬਰ ਦੇ ਇਹ ਕਹਿ ਰਿਹਾ ਹੁਣ ਇਹ ਨੰਬਰ ਰਜਿਸਟਰਡ ਨਹੀਂ ਹੈ। ਇਹ ਨੰਬਰ ਰਜਿਸਟਰਡ ਨਾ ਹੋਣ ਕਰਕੇ ਐਪ ਆਪਾਂ ਚਲਾ ਨਹੀਂ ਪਾਵਾਂਗੇ। ਜਿਨ੍ਹਾਂ ਦਾ ਨੰਬਰ ਰਜਿਸਟਰਡ ਨਹੀਂ ਹੈ, ਸੋ ਚੈੱਕ ਕਰਨ ਪੋਸ਼ਣ ਟਰੈਕਰ 'ਤੇ, ਉਹ ਸੋਰੀ, msewa ਐਪ 'ਤੇ, ਅਤੇ ਆਪਣੇ ਕੰਸਰਨ ਸੁਪਰਡੈਂਟ ਨੂੰ ਦੱਸੋ, ਤਾਂ ਜੋ ਜਲਦੀ ਹੀ ਆਪਾਂ ਇਸ ਸੈਨੀਟਰੀ ਪੈਡ ਵਾਲੀ ਆਪਸ਼ਨ ਵਿੱਚ msewa ਵਿੱਚ Udaan scheme ਦੇ ਤਹਿਤ ਆਪੇ ਆਪਾਂ ਨੰਬਰ ਰਜਿਸਟਰ ਕਰਵਾ ਕੇ ਇਹਦਾ ਕੰਮ ਸ਼ੁਰੂ ਕਰ ਸਕੀਏ। Thank you. ਹੁਣ ਸਾਰੇ ਵਰਕਰਸ ਆਪਣੇ ਨੰਬਰ ਨੂੰ ਚੈੱਕ ਕਰਨਗੇ, ਕਿਵੇਂ ਨੰਬਰ ਭਰਨਗੇ, ਸੈਂਡ ਕੋਡ 'ਤੇ ਜਾਊਗਾ। ਜਦੋਂ OTP ਚਲਾ ਗਿਆ, ਸਮਝ ਲਓ ਨੰਬਰ ਚੱਲਦਾ ਪਿਆ, ਤੁਹਾਡਾ ਨੰਬਰ ਰਜਿਸਟਰਡ ਹੈ। ਜਿਨ੍ਹਾਂ ਦੇ OTP ਨਹੀਂ ਜਾਏਗਾ, ਉਹਨਾਂ ਦਾ ਨੰਬਰ ਰਜਿਸਟਰਡ ਨਹੀਂ ਹੈ, ਉਹ ਆਪਣੇ ਕੰਸਰਨ ਸੁਪਰਡੈਂਟ ਨੂੰ ਦੱਸੋ। Thank you.